ਅੱਜ ਗੁਰਦਾਸਪੁਰ ਵਾਲਾ ਕਹਾਵਾਸੀ ਲਈ ਇੱਕ ਹੋਰ ਬੜੀ ਖੁਸ਼ੀ ਵਾਲਾ ਮਕਾਮ ਆ। ਅੱਜ ਮੇਰੇ ਨਾਲ ਸਾਡੇ ਇੰਪਰੂਵਮੈਂਟ ਟਵਸਟ ਗੁਰਦਾਸਪੁਰ ਦੇ ਚੇਅਰਮੈਨ ਤੇ ਸਾਡੇ ਪਾਰਟੀ ਦੇ ਲੋਕ ਸਭਾ ਦੇ ਇੰਚਾਰਜ ਜੀ ਰਜੀਵ ਸ਼ਰਮਾ ਜੀ ਔਰ ਮੇਰੇ ਨਾਲ ਸਾਡੇ ਪਾਰਟੀ ਦੇ ਲੋਕ ਪ੍ਰਧਾਨ ਤੇ ਬਾਕੀ ਅਹੁਦੇਦਾਰ ਸਾਹਿਬਾਨ ਤੇ ਪੰਚ ਸਾਹਿਬਾਨ ਅੱਜ ਆਏ ਨਵੇਂ ਬਸਟਰਡ ਤੇ ਆਏ ਆ। ਅੱਜ ਦੱਸਦਿਆਂ ਖੁਸ਼ੀ ਹੋ ਰਹੀ ਆ। ਤੇ ਸਾਡੇ ਇਲਾਕੇ ਦੀ ਇੱਕ ਸਰਮੌਰ ਸੰਸਥਾ ਪਡੋਰੀ ਦਾਬ ਜਿਹਦੇ ਦੇ ਕੇਵਲ ਗੁਰਦਾਸਪੁਰ ਦੇ ਲੋਕਾਂ ਦਾ ਨਹੀਂ ਸੂਬੇ ਦੇ ਲੋਕਾਂ ਦਾ ਨਹੀਂ ਸਾਰੇ ਮੁਲਕ ਤੇ ਵਿਦੇਸ਼ਾਂ ਤੋਂ ਵੀ ਲੋਕਾਂ ਦੀ ਆਸਥਾ ਲੋਕਾਂ ਦੀ ਸ਼ਰਧਾ ਇਸ ਗੱਦੀ ਦੇ ਨਾਲ ਲਗਾਤਾਰ ਕਈ ਸਾਲਾਂ ਤੋਂ ਜੁੜੀ ਹੈ ਔਰ ਇਸ ਗੱਦੀ ਦੇ ਨਾਲ ਜਿੱਥੇ ਰੋਹਾਨੀਅਤ ਦਾ ਸੰਦੇਸ਼ ਦਿੰਦੀ ਆ ਉਹਦੇ ਨਾਲ-ਨਾਲ ਇਹਦੇ ਨਾਲ ਇੱਕ ਪੁਰਾਣਾ ਇਤਿਹਾਸ ਜੁੜਿਆ ਤਾਂ ਕਿ ਉਸ ਇਤਿਹਾਸ ਦੇ ਨਾਲ ਇਹ ਜਿਹੜਾ ਗੱਦੀ ਆ ਸਾਰੇ ਦੁਨੀਆ ਦੇ ਵਿੱਚ ਲੋਕ ਇਹਦੇ ਤੇ ਮੰਨਦੇ ਨੇ ਲੋਕਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ ਇੱਥੇ ਆ ਕੇ ਲੋਕੀਂ ਸ਼ਰਧਾ ਦੇ ਨਾਲ ਆਪਣਾ ਮੱਥਾ ਵੀ ਟੇਕਦੇ ਨੇ ਅਰਦਾਸਾਂ ਵੀ ਕਰਦੇ ਨੇ ਤੇ ਆਪਣੀਆਂ ਮੰਗਾਂ ਵੀ ਮੰਗਦੇ ਨੇ ਸੋ ਉਸ ਲਈ ਅੱਜ ਗੁਰਦਾਸਪੁਰ ਤੋਂ ਜਿਹੜੀ ਬੱਸ ਸਰਵਿਸ ਪੰਡੋਰੀ ਵਾਸਤੇ ਪਿਛਲੇ ਦਿਨਾਂ ਤੇ ਬੰਦ ਹੋ ਗਈ ਸੀ ਉਹਨੂੰ ਦੁਬਾਰਾ ਚਾਲੂ ਕੀਤਾ ਤੇ ਮੈਂ ਆ ਇਸ ਮੌਕੇ ਦੇ ਉੱਪਰ ਜਿੱਥੇ ਆਪਣੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡੇ ਟਰਾਂਸਪੋਰਟ ਮਿਨਿਸਟਰ ਸ੍ਰੀ ਲਾਲਜੀਤ ਭੁੱਲਰ ਜੀ ਦਾ ਧੰਵਾਦ ਕਰਦਾ ਜਿਨ੍ਹਾਂ ਨੇ ਇਹ ਬਾਸ ਸਰਵਿਸ ਜਿਹੜੀਆਂ ਪੰਡੋਰੀ ਟਾਮ ਨੂੰ ਸ਼ੁਰੂ ਕਰਵਾਈਆ ਔਰ ਸਾਡੇ ਜਿਹੜੇ ਨੈਸ਼ਨਲ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜੀ ਜਿਨ੍ਹਾਂ ਦੀ ਸੋਚ ਹਮੇਸ਼ਾ ਹੋਈ ਰਹੀ ਆ ਕਿ ਲੋਕਾਂ ਨੂੰ ਵਾਧਾ ਵਾਧਾ ਸਹੂਲਤਾ ਦੇਣੀਆਂ ਨੇ ਉਹਨਾਂ ਦੀ ਸਾਰਿਆਂ ਦੀ ਕਿਰਪਾ ਦੇ ਨਾਲ ਅੱਜ ਇਹ ਕੰਮ ਸ਼ੁਰੂ ਹੋਇਆ ਔਰ ਮੈਂ ਮਾਣ ਮਾਰ ਦਿੰਦਾ ਆਪਣੇ ਇੰਪਰੂਵਮੈਂਟ ਟਰਸ ਦੇ ਚੇਅਰਮੈਨ ਨੂੰ ਜਿਨ੍ਹਾਂ ਨੇ ਇਸ ਜਗ੍ਹਾ ਨੂੰ ਤਿਆਰ ਕਰਕੇ ਲੋਕਾਂ ਦੀ ਸਹੂਲਤ ਲਈ ਦਿੱਤਾ ਔਰ ਇੰਪਰੂਵਮੈਂਟ ਟਰਸ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਬੱਸ ਸਟੈਂਡ ਨੂੰ ਬਣਾਉਣ ਲਈ ਔਰ ਅੱਜ ਇੱਥੇ ਅਸੀਂ ਇੱਕ ਆਵਾਦਵੀ ਖੇਰੇਕ ਵੀ ਜਿਹੜਾ ਉਹ ਵੀ ਸ਼ੁਰੂ ਕੀਤਾ ਔਰ ਉਹਦੇ ਵਾਸਤੇ ਮੈਂ ਚੇਅਰਮੈਨ ਸਾਹਮਣੇ ਉੱਚੇ ਚੇ ਤੌਰ ਤੇ ਸਰਕਾਰ ਤੋਂ ਮੰਗ ਕੀਤੀ ਸੀਗੀ ਔਰ ਉਹ ਮੰਗ ਜਿਹੜੀ ਅੱਜ ਪੂਰੀ ਹੋਈ ਆ ਅੱਜ ਆ ਜਿਹੜਾ ਰੂਟ ਗੁਰਦਾਸਪੁਰ ਤੋਂ ਪੰਡੋਰੀ ਦੋ ਵਾਰ ਦਾ ਹੋਏਗਾ ਇੱਕ ਵਾਰੀ ਸਵੇਰੇ ਚੱਲੂਗਾ ਫਿਰ ਉਹ ਤੋਂ ਸਵਾਰੀਆਂ ਵਾਪਸ ਆਉਣਗੀਆਂ ਔਰ ਇੱਕ ਵਾਰੀ ਦੁਪਹਿਰ ਤੋਂ ਬਾਅਦ ਦੋ ਰੂਟ ਜਿਹੜੇ ਨੇ ਚੱਲਣਗੇ ਸੋ ਇਹਦੇ ਨਾਲ ਜਿਹੜੇ ਸ਼ਰਧਾਜਨੂ ਬਾਹਰ ਆ ਕੇ ਪ੍ਰਾਈਵੇਟ ਤੇ ਕਰਮੇਸ਼ ਤੋਂ ਉਹਨਾਂ ਨੂੰ ਜਾਣਾ ਪੈਂਦਾ ਸੀਗਾ ਹੁਣ ਬਸਟਾਡ ਤੋਂ ਇਕੱਠੇ ਹੋ ਕੇ ਤੇ ਬਸ ਦੇ ਨਾਲ ਜਾਣਗੇ ਔਰ ਮੈਂ ਸਮਝਦਾ ਵੀ ਪੰਡੋਰੀ ਦਾ ਆਮ ਦੀ ਸ਼ਰਧਾ ਉਸ ਨੂੰ ਬਰਕਰਾਰ ਰੱਖਦੇ ਹੋਏ ਅੱਜ ਪੰਜਾਬ ਦੀ ਸਰਕਾਰ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਥਲੇ ਲੋਕਾਂ ਨੂੰ ਸਹੂਲਤਾ ਪ੍ਰਦਾਨ ਕਰਨ ਦੇ ਵਿੱਚ ਬਹੁਤ ਕਾਮਯਾਬ ਆ ਦਿਲ ਦੀਆਂ ਗਰਾਈਆਂ ਤੋਂ ਇੱਕ ਵਾਰੀ ਫੇਰ ਮੈਂ ਧੰਨਵਾਦ ਕਰਦਾ ਹਾਂ